ਹਾਂਜੀ ਦੋਸਤੋ, ਆਪਾਂ ਸਾਰਿਆਂ ਨੂੰ ਪਤਾ ਹੀ ਹੈ ਕਿ jaswinderbhalla ਜੋ ਕਿ ਫਨੀ ਸੀਗੇ, ਹੈ ਨਾ, ਕਮੇਡੀ ਵੀਡੀਓਜ਼ ਵਗੈਰਾ ਬਣਾਉਂਦੇ ਸੀ, ਕਮੇਡੀਅਨ ਸੀਗੇ, ਸਾਰੇ ਆਪਣੀ ਦੁਨੀਆ ਦੇ ਵਿੱਚ ਛਾਏ ਹੋਏ ਸੀਗੇ। ਜਿਸ ਤਰੀਕੇ ਨਾਲ ਉਹ ਜਾਣੇ ਜਾਂਦੇ ਸੀ, ਉਹਨਾਂ ਦਾ, ਹੈ ਨਾ, ਕਮੇਡੀ ਦੇ ਤੌਰ 'ਤੇ ਉਹਨਾਂ ਦੀ ਪਛਾਣ ਸੀ ਜਿਹੜੀ ਹੋਈ ਸੀਗੀ। ਆਪਣੇ ਬੇਟੇ ਦੇ ਵਿਆਹ ਦੇ ਵਿੱਚ ਦੇਖੋ ਕਿੰਨੀ ਖੁਸ਼ੀ ਮਨਾਉਂਦੇ ਹੋਏ, ਉਹਨਾਂ ਦੇ ਨਾਲ ਜਿਹੜਾ ਭੰਗੜਾ ਪਾਉਂਦੇ ਹੋਏ, ਨੱਚਦੇ ਹੋਏ ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋਗੇ। ਬਾਕੀ ਜੋ ਇਹਨਾਂ ਦੀ ਹੁਣ ਡੈਥ ਹੋ ਚੁੱਕੀ ਆ, ਜਿੱਥੇ ਸਾਰਿਆਂ ਦੀਆਂ ਹੀ ਅੱਖਾਂ ਨਮ ਹੋਈਆਂ ਨੇ, ਸਾਰੇ ਪੰਜਾਬੀਆਂ ਨੂੰ ਤਾਂ ਦੁੱਖ ਹੋਇਆ ਹੀ ਹੋਇਆ, ਬਾਕੀ ਜਿਹੜੇ ਉਹਨਾਂ ਦੇ, ਹੈ ਨਾ, ਚਹੇਤੇ ਸੀਗੇ, ਉਹਨਾਂ ਸਾਰਿਆਂ ਨੂੰ ਬਹੁਤ ਜ਼ਿਆਦਾ ਦੁੱਖ ਹੋਇਆ ਗਾ। ਜਿੱਥੇ ਕਿ ਸਾਰੇ ਬਹੁਤ ਹੀ ਵੱਡੇ ਵੱਡੇ, ਹੈ ਨਾ, ਜਿੰਨੇ ਵੀ ਪੰਜਾਬੀ ਕਲਾਕਾਰ ਸੀਗੇ, ਸਾਰੇ ਉੱਥੇ ਸਿੰਗਰ ਵਗੈਰਾ ਪਹੁੰਚੇ ਸੀਗੇ। ਗਿੱਪੀ ਗਰੇਵਾਲ ਵੀ ਉੱਥੇ ਪਹੁੰਚੇ, ਹਰਭਜਨ ਮਾਨ ਵੀ ਪਹੁੰਚੇ, ਬਾਕੀ ਬਹੁਤ ਸਾਰੇ ਜਿਹੜੇ ਕਲਾਕਾਰ ਉੱਥੇ ਪਹੁੰਚੇ। ਸਾਰਿਆਂ ਦੀਆਂ ਅੱਖਾਂ ਦੇ ਵਿੱਚ ਹੰਝੂ ਸੀਗੇ, ਹੈ ਨਾ, ਦਿਲ ਤੋਂ ਔਰ ਸਾਰੇ ਜਿਹੜੇ ਰੋ ਰਹੇ ਸੀਗੇ। ਗਿੱਪੀ ਗਰੇਵਾਲ ਨੇ ਇੱਕ ਮੀਡੀਆ ਦੇ ਦੌਰਾਨ ਕਿਹਾ ਕਿ ਉਹ ਸਾਡੇ ਇੱਕ ਫਾਦਰ ਸਾਹਿਬ ਦੀ ਤਰ੍ਹਾਂ ਸੀਗੇ, ਸਾਡੇ ਫਾਦਰ ਦੇ ਸਮਾਨ ਸੀਗੇ। ਸਾਨੂੰ ਬਹੁਤ ਜ਼ਿਆਦਾ ਘਾਟਾ ਪਿਆ, ਜਿਹੜਾ ਇੰਡਸਟਰੀ ਨੂੰ ਹੈ ਜਿਹੜਾ ਬਹੁਤ ਵੱਡਾ ਘਾਟਾ ਪਿਆ। ਸਾਰਿਆਂ ਲਈ ਬਹੁਤ ਹੀ ਦੁੱਖ ਭਰੀ ਹੈ ਜਿਹੜੀ ਇਹ ਗੱਲ ਆ। ਇੰਨਾ ਵੱਡਾ ਘਾਟਾ ਜਰਨਾ ਬਹੁਤ ਔਖਾ ਹੋ ਜਾਂਦਾ ਹੈ, ਪਰ ਜਿਹੜਾ ਕਿ ਪਰਮਾਤਮਾ ਦਾ ਜਿਹੜਾ ਭਾਣਾ ਹੁੰਦਾ, ਉਹਨੂੰ ਮੰਨਣਾ ਪੈਂਦਾ ਹੈ। ਬਾਕੀ ਤੁਹਾਨੂੰ ਵੀਡੀਓ ਕਿਵੇਂ ਦੀ ਲੱਗੀ, ਇਸ ਵੀਡੀਓ ਵਿੱਚ ਇੱਕ ਵਾਰ ਲਾਈਕ ਵਾਹਿਗੁਰੂ ਜ਼ਰੂਰ ਕਰਿਓ ਜੀ। ਕਮੈਂਟ ਵਿੱਚ ਆਪਣੀ ਰਾਏ ਜ਼ਰੂਰ ਦਿਓ ਕਿ ਤੁਸੀਂ ਕਿੰਨਾ ਕੁ ਚਾਹੁੰਦੇ ਸੀਗੇ jaswinderbhalla ਜੀ ਨੂੰ। ਵਾਹਿਗੁਰੂ ਪਰਮਾਤਮਾ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਬਖਸ਼ੇ।